ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Sky News Punjab ਦੇ ਵਿੱਚ ਤੇ ਮੈਂ ਹਾਂ ਗਗਨਦੀਪ ਸਿੰਘ। ਇਸ ਵੇਲੇ ਦੀ ਵੱਡੀ ਖਬਰ ਜੁੜੀ ਹੈ ਸਿੱਧੂ ਮੂਸੇਵਾਲਾ ਦੇ ਨਾਲ। ਜੀ ਹਾਂ, ਸਿੱਧੂ ਮੂਸੇਵਾਲਾ ਦੇ ਦੋਸ਼ੀਆਂ ਨੂੰ ਅੱਜ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਸੀ। ਚੌਵੀ ਦੋਸ਼ੀਆਂ ਨੂੰ ਪੇਸ਼ ਕੀਤਾ ਗਿਆ, ਜਿਨ੍ਹਾਂ ਦੇ ਵਿੱਚੋਂ ਬਾਈ ਦੋਸ਼ੀਆਂ ਦੀ ਵੀਡੀਓ ਕਾਨਫਰੰਸ ਰਾਹੀਂ ਸੁਣਵਾਈ ਹੋਈ ਹੈ ਤੇ ਬਾਕੀ ਦੋ ਉਹਨਾਂ ਨੂੰ ਸਰੀਰਕ ਤੌਰ ਤੇ ਅਦਾਲਤ ਦੇ ਵਿੱਚ ਲਿਆਂਦਾ ਗਿਆ ਸੀ। ਦੱਸ ਦਿੰਦੇ ਹਾਂ ਕਿ ਸਿੱਧੂ ਮੂਸੇਵਾਲਾ ਹੱਤਿਆਕਾਂਡ ਦੇ ਕਥਿਤ ਦੋਸ਼ੀਆਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਸੀ, ਜਿਸ ਦੀ ਹੁਣ ਅਗਲੀ ਤਰੀਕ ਤੇਈ ਫਰਵਰੀ ਪੈ ਚੁੱਕੀ ਹੈ। ਇਸ ਮਾਮਲੇ ਦੇ ਉੱਤੇ ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਨੇ ਕਿਹਾ ਹੈ ਕਿ ਸਰਕਾਰ ਨੇ ਸਾਡੇ ਨਾਲ ਧਰੋਹ ਕਮਾਇਆ ਹੈ। ਬੇਸ਼ੱਕ ਸਿੱਧੂ ਮੂਸੇਵਾਲਾ ਦੀ ਸਿਕਿਉਰਿਟੀ ਵਾਪਸ ਲੈ ਲਈ ਗਈ ਸੀ, ਪਰ ਇਸ ਗੱਲ ਨੂੰ ਜਨਤਕ ਤੌਰ ਦੇ ਉੱਤੇ ਐਲਾਨ ਕੇ ਜਿਹੜਾ ਹੈ ਸਰਕਾਰ ਨੇ ਧਰੋਹ ਕਮਾਇਆ। ਵੱਖਰੇ ਵੱਖਰੇ ਆਗੂਆਂ ਦੇ ਉੱਤੇ, ਸਰਕਾਰ ਦੇ ਉੱਤੇ ਸਿੱਧੂ ਮੂਸੇਵਾਲਾ ਦੇ ਪਿਤਾ ਨੇ ਨਿਸ਼ਾਨੇ ਸਾਧੇ ਨੇ। ਕੀ ਕਹਿੰਦੇ ਨੇ ਸਿੱਧੂ ਮੂਸੇਵਾਲਾ ਦੇ ਪਿਤਾ, ਉਹ ਸੁਣਦੇ ਹਾਂ।
ਰਾਜੇ, ਇਸ ਦੇ ਬਾਰੇ ਤਾਂ ਮੈਂ ਅਸੀਂ ਡੇ ਵਨ ਤੋਂ ਹੀ ਇਹ ਗੱਲ ਕਹਿੰਦੇ ਆ ਰਹੇ ਹਾਂ ਵੀ ਸਾਡੇ ਨਾਲ ਤਾਂ ਉਹ ਸਰਕਾਰ ਨੇ ਧਰੋਹ ਕਮਾਇਆ। ਸਿਕਿਉਰਿਟੀ ਵਾਪਸ ਲੈ ਵੀ ਲੈਂਦੇ, ਕੋਈ ਐਡੀ ਗੱਲ ਨਹੀਂ ਸੀ, ਪਰੰਤੂ ਜਿਸ ਤਰੀਕੇ ਨਾਲ ਲਈ ਗਈ, ਜਿਸ ਤਰੀਕੇ ਨਾਲ ਅਨਾਉਂਸ ਕੀਤੀ ਇਹਨਾਂ ਨੇ ਸਿਕਿਉਰਿਟੀ, ਉਹ ਬਹੁਤ ਹੀ ਨਿੰਦਣਯੋਗ ਹੈ। ਇਸ ਤਰ੍ਹਾਂ ਤਾਂ ਕੋਈ ਕਿਸੇ ਦੂਸਰੇ ਮੁਲਕ ਦੇ ਨਾਗਰਿਕ ਨਾਲ ਵੀ ਨਹੀਂ ਕਰਦਾ ਜਿਸ ਤਰ੍ਹਾਂ ਅਸੀਂ ਇਸ ਮੁਲਕ ਦੇ ਇੱਜ਼ਤਦਾਰ ਸ਼ਹਿਰੀ ਸੀ, ਟੈਕਸ ਪੇਅਰ ਸੀ, ਪਰ ਜੋ ਵਿਵਹਾਰ ਸਾਡੇ ਨਾਲ ਕੀਤਾ ਗਿਆ, ਮੇਰੇ ਖਿਆਲ ਉਹ ਤਾਂ ਅਤੀ ਨਿੰਦਣਯੋਗ ਹੈ।
ਕਿਵੇਂ ਦੇਖਦੇ ਹੋਗੇ, ਉਸ ਉਸ ਸਮੇਂ ਸਿਕਿਉਰਿਟੀ ਵਾਪਸ ਲੈਣੀ ਸੀ ਤੇ ਹੁਣ ਜਿਹੜੇ ਲੋਕਾਂ ਨੂੰ ਦਿੱਤੀ ਜਾ ਰਹੀ ਆ, ਕੀ ਦੇਖਦੇ ਹੋ? ਵੀਆਈਪੀ ਕਲਚਰ ਖਤਮ ਕਰਨ ਦੀ ਗੱਲ ਹੋਈ ਸੀ।
ਦੇਖੋ ਬੇਟਾ, ਜੋ ਸਰਕਾਰਾਂ ਦਾ ਇੱਕੋ ਹੀ ਸਿਧਾਂਤ ਹੈ ਚੱਲਣ ਦਾ, ਸੱਤਾ ਨੂੰ ਪ੍ਰਾਪਤ ਕਰਨਾ, ਜਦੋਂ ਸੱਤਾ ਪ੍ਰਾਪਤ ਕਰਨੀ ਫਿਰ ਅਗਲੀ ਸੱਤਾ ਦਾ ਪ੍ਰਬੰਧ ਕਰਨਾ। ਉਹਦੇ ਤਹਿਤ ਉਹਨਾਂ ਨੂੰ ਜਿੱਥੇ ਕਿਤੇ ਵੀ ਕੁਝ ਲੱਗਦਾ ਹੈ ਉਹਨਾਂ ਨੂੰ ਸਿਕਿਉਰਿਟੀ ਦਿੰਦੇ ਆ, ਅਦਰਵਾਈਜ਼ ਨਾਗਰਿਕਾਂ ਪ੍ਰਤੀ ਉਹਨਾਂ ਦੀ ਇਹਨਾਂ ਦੀ ਕੋਈ ਜ਼ਿੰਮੇਵਾਰੀ ਬਹੁਤੀ ਨਹੀਂ ਹੈ। ਤੇ ਸਾਡੇ ਹੱਕ 'ਚ ਵੀ ਵੇਖ ਹੀ ਲਓ ਵੀ ਅਸੀਂ ਇੱਕ ਸਰਕਾਰ ਦੇ ਕਮਾਊ ਪੁੱਤ ਸੀ ਤੇ ਜਿਹੜਾ ਵਤੀਰਾ ਸਾਡੇ ਨਾਲ ਗੌਰਮੈਂਟ ਨੇ ਕੀਤਾ ਤੁਹਾਡੇ ਸਾਰਿਆਂ ਦੇ ਸਾਹਮਣੇ ਜਗ ਜ਼ਾਹਰ ਹੈ ਸਾਰੀ।
ਅੱਜ ਤੁਹਾਨੂੰ ਐਪਲੀਕੇਸ਼ਨ ਜਿਹੜੀ ਮੂਵ ਕਰਨੀ ਪਈ ਹੈ, ਕੀ ਕਾਰਨ ਵੀ ਪੁਲਿਸ ਨੇ ਜਾਂ ਸਰਕਾਰ ਨੇ ਕੋਈ ਕੀਤਾ ਨਹੀਂ ਤਾਂ ਅਦਾਲਤ ਦਾ ਦਰਵਾਜ਼ਾ ਖੜਕਾਇਆ ਜੀ?
ਰਾਜੇ, ਹੁਣ ਅਸੀਂ ਪਿਛਲੇ ਤੇਈ ਨੌ ਦੋ ਹਜ਼ਾਰ ਤੇਈ ਦੀ ਗੱਲ ਹੈ, ਅਠਾਰਾਂ ਨੌ ਦੋ ਹਜ਼ਾਰ ਤੇਈ ਦੀ ਗੱਲ ਹੈ, ਤੋਂ ਆਪਣੇ ਮਾਨਯੋਗ ਐਸਐਸਪੀ ਸਾਹਿਬ ਨੂੰ ਅਸੀਂ ਇੱਕ ਐਪਲੀਕੇਸ਼ਨ ਮੂਵ ਕੀਤੀ ਸੀ ਵੀ ਲਾਰੈਂਸ ਬਿਸ਼ਨੋਈ ਦੀ ਜਿਹੜੀ ਵੀਡੀਓ ਹੈ ਉਹ ਚੈਨਲ ਦੇ ਉੱਤੇ ਚੱਲ ਗਈ ਹੈ, ਕਾਫੀ ਮਿਲੀਅਨ ਚੱਲ ਗਈ ਹੈ, ਦਸ ਬਾਰਾਂ ਮਿਲੀਅਨ ਚੱਲ ਗਈ ਹੈ। ਤਾਂ ਉਹ ਚੀਜ਼ਾਂ ਨੂੰ ਸਾਰੀਆਂ ਨੂੰ ਐਵੀਡੈਂਸ ਦੇ ਤੌਰ ਤੇ ਕੋਰਟ ਦੇ ਵਿੱਚ ਰਿਕਾਰਡ ਤੇ ਲਿਆ ਗਿਆ, ਕਿਉਂਕਿ ਉਹ ਬੰਦਾ ਅਨਾਉਂਸ ਕਹਿ ਰਿਹਾ, ਉਹ ਕਿਸੇ ਦੇ ਕੋਈ ਡਰ ਡਰਾ ਕੇ ਜਾਂ ਕੋਈ ਇਹਦਾ ਨਹੀਂ, ਉਹ ਇੱਕ ਚੈਨਲ ਤੇ ਬੈਠ ਕੇ ਅਨਾਉਂਸਮੈਂਟ ਕਰ ਰਿਹਾ ਇਸ ਗੱਲ ਦੀ ਵੀ ਹਾਂ ਅਸੀਂ ਸਿੱਧੂ ਨੂੰ ਮਾਰਿਆ, ਔਰ ਉਹੀ ਵਿਅਕਤੀ ਹੁਣ ਕੇਸ ਤੋਂ ਡਿਸਚਾਰਜ ਕਰਨ ਦੀ ਐਪਲੀਕੇਸ਼ਨ ਲਾ ਰਿਹਾ ਹੈ ਨਾ। ਸਾਨੂੰ ਇਹ ਚੀਜ਼ ਸਾਬਤ ਕਰਨ ਲਈ ਐਵੀਡੈਂਸ ਦੀ ਤਾਂ ਲੋੜ ਪੈਂਦੀ ਹੈ।